ਆ ਫਰੈਂਡ, ਅਸੀਂ ਬਣਾਈ ਹੈ ਘਿਓ ਵਾਲੀ ਸਬਜ਼ੀ ਨਾਲ ਫੁਲਕੇ। ਆ ਦੇਖ ਸਕਦੇ ਜੀ, ਜ਼ਿਆਦਾ ਦਿਖਾਦਾ ਤੇ ਆ ਦੇਖ ਲਓ ਕਾਹਦੀ ਸਬਜ਼ੀ ਹੈ, ਮੈਨੂੰ ਦੱਸਿਓ ਜ਼ਰੂਰ। ਟਾਈਮ ਹੋ ਗਿਆ ਸਾਢੇ ਚਾਰ ਵਜੇ ਤੇ ਅੱਜ ਤੁਹਾਨੂੰ ਅਸੀਂ ਕਰਾਂਗੇ ਸ਼ਾਮ ਦੀ ਰੂਟੀਨ ਸ਼ੇਅਰ। ਸਬਜ਼ੀ ਆਪਾਂ ਜਿਹੜੀ ਬਣਾਵਾਂਗੇ, ਚਾਹ ਬਣਾਵਾਂਗੇ। ਆ ਗਈ ਫਰੈਂਡ ਮੈਂ ਰਸੋਈ 'ਚ ਤੇ ਅੱਜ ਅਸੀਂ ਬਣਾਵਾਂਗੇ ਘਰ ਦੀਆਂ ਕਾਲੀਆਂ ਤੋਰੀਆਂ। ਇਹਨੂੰ ਰਾਮਾ ਤੋਰੀ ਕਹਿ ਲਓ, ਘਰ ਦੀ ਕਾਲੀ ਤੋਰੀ ਕਹਿ ਲਓ, ਘਰ ਦੀਆਂ ਮਤਲਬ ਕਿ ਆਪ ਦੀਆਂ। ਇਹ ਤਾਂ ਅੱਜ ਕੱਲ੍ਹ ਸਮਝ ਲਓ ਤੁਸੀਂ ਘਿਓ ਦੀ ਸਬਜ਼ੀ ਖਾ ਲਈ, ਇੰਨੀਆਂ ਜ਼ਿਆਦੀਆਂ ਸਵਾਦ ਬਣਦੀਆਂ ਨਾ। ਇਹ ਬਣਾਵਾਂਗੇ ਤੇ ਪਹਿਲਾਂ ਹੋ ਚੁੱਕਾ ਹੈ ਟਾਈਮ ਸਾਢੇ ਚਾਰ ਵਜੇ ਦਾ ਤੇ ਬਣਾਵਾਂਗੇ ਅਸੀਂ ਚਾਹ, ਕਿਉਂਕਿ ਇਹਨਾਂ ਨੇ ਚਾਹ ਮੰਗਣੀ ਸਾਰਿਆਂ ਨੇ। ਤੇ ਮੈਂ ਇੱਕ ਪਾਸੇ ਰੱਖ ਦਿੰਨੀ ਆ ਚਾਹ, ਫਿਰ ਤੁਹਾਨੂੰ ਸਾਰੇ ਫੈਮਿਲੀ ਮੈਂਬਰ ਦਿਖਾ ਕੇ ਲਿਆਣੀ ਕੀ ਕਰਦੇ ਪਏ ਨੇ। ਨਹੀਂ ਆ ਬਾਹਰੋਂ ਕੀ ਕਰਨ ਦੇ ਦੂਸਰੇ ਫੈਮਿਲੀ ਮੈਂਬਰ। ਉਹ ਦੇਖੋ, ਇੱਧਰ ਦੇਖੋ, ਤੂੰ ਨਹੀਂ ਕਰ ਸਕਦਾ ਇਹ ਹੈ। ਇਹ ਪਹਾੜਾਂ ਤੇ ਵੇਖੋ, ਆਪਾਂ ਘਰੇ ਪਹਾੜ ਲਾਏ ਆ, ਇਹ ਹੁਣ ਪਹਾੜ ਪੱਧਰੇ ਕਰਾਉਣ ਡਏ ਆ। ਇਹ ਮੁੰਡਾ ਨਾ ਬੜਾ ਬਦਨੀਤਾ ਜੇ, ਕੰਮ ਕਰਨ ਨੂੰ ਇਹਦਾ ਬਿਲਕੁਲ ਜੀ ਨਹੀਂ ਕਰਦਾ। ਆਪਾਂ ਇਹਦੇ ਕੋਲ ਕੰਮ ਕਰਾਵਾਂਗੇ ਇਹਨੂੰ। ਅੱਜ ਛੇ ਵਜੇ ਤੱਕ ਇਹਨੂੰ ਮੈਂ ਟਾਈਮ ਦਿੱਤਾ ਹੈ, ਕਹੀ ਨਹੀਂ ਛੱਡਣੀ। ਅੰਸ਼ ਅੱਜ ਕਰੇਗਾ ਸ਼ਾਮ ਦੇ ਛੇ ਵਜੇ ਤੱਕ ਕੰਮ ਕਾਰ। ਇਹ ਮੁੰਡਾ ਨਾ ਮੋਬਾਈਲ ਵੇਖ, ਧਿਆਨ ਰੇੜੀ ਤੇ ਖੜ। ਸਾਰੀ ਮਿੱਟੀ ਅੱਜ ਤੇਰੇ ਹਵਾਲੇ ਐ, ਮੂੰਹ ਤੇ ਉਂਗਲ ਨਹੀਂ ਰੱਖਣੀ, ਕੰਮ ਕਰਨਾ ਕੰਮ। ਅੰਸ਼ ਨੂੰ ਤੇ ਅੱਜ ਬੱਚਾ ਤੇ ਰੰਬਾ ਜਿੰਨਾ ਚੰਡਿਆ ਓਨਾ ਹੀ ਚੰਗਾ। ਲੱਗੀ ਸਮਝ? ਹੁਣ ਤੈਨੂੰ ਚੰਡਣਾ, ਇਹਦੇ ਨੂੰ ਵਾਧੂ ਲਾਡ ਕਰ ਲਿਆ, ਲਾਡ ਵਾਲੇ ਦਿਨ ਗਏ। ਵੇਖਿਓ ਭੱਜ ਚੱਲਾ ਜਿਹਦਾ ਪਾਪਾ ਗਿਆ ਆ ਸਾਹਿਬ ਬਹਿ ਗਿਆ ਜੀ ਗੱਡੀ 'ਚ। ਆਹ ਦੇਖ ਲਓ ਇਹਦੇ ਕੰਮ। ਵੇ ਮੁੰਡਿਆ, ਇਹ ਗੱਡੀ ਤੇਰੇ ਬਹਿਣ ਨੂੰ ਆ? ਨਾਲ ਤੇ ਕੱਪੜੇ ਗੰਦੇ ਕਰਨ ਡਿਆ। ਚਪੇੜ ਮਾਰਾ ਜੀ ਕਰਦਾ ਤੇਰੇ ਮੈਂ ਮੂੰਹ। ਅੰਸ਼ ਦੀ ਦਾਦੀ ਰੋੜੀ ਕੁੱਟਣ ਡਈ, ਬੜੀ ਸ਼ੌਕੀਨ ਹੈ ਰੋੜੀ ਦੀ। ਅੰਸ਼ ਦੀ ਦਾਦੀ ਰੋੜੀ ਕੁੱਟਣ ਡਈ, ਬੜੀ ਸ਼ੌਕੀਨ ਦਾਦੀ ਰੋੜੀ ਦੀ। ਹੱਸਦੇ ਆ। ਉਹ ਨਾ ਕੰਮ ਜ਼ਰੂਰੀ ਆ, ਮਿਲਦੇ ਨਹੀਂ ਪਏ ਮਜ਼ਦੂਰ, ਇਸ ਕਰਕੇ। ਚਲੋ ਠੀਕ ਹੈ, ਤੇ ਮੈਂ ਬਣਾਉਣੀ ਹੈ ਚਾਹ, ਨਾਲੇ ਬਣਾਵਾਂਗੇ ਸਬਜ਼ੀ, ਜੋ ਤੁਹਾਡੇ ਨਾਲ ਕਰਾਂਗੇ ਅੱਜ ਮੈਂ ਵੀਡੀਓ ਸ਼ੇਅਰ। ਤੇ ਠੀਕ ਹੈ, ਮਿਲਦੇ ਆ ਤੁਹਾਨੂੰ ਅਸੀਂ ਚਾਹ ਬਣਾ ਕੇ। ਲਈ ਮੈਂ ਬਣਾ ਚਾਹ ਬਣਾ ਲਈ ਤੇ ਥੋੜਾ ਜਿਹਾ ਕੰਮ ਕਰਨ ਲੱਗ ਪਈ ਤੇ ਚਾਹ ਗਈ ਉਬਲ। ਇੰਨਾ ਦੁੱਖ ਮੈਨੂੰ ਚਾਹ ਉਬਲਣ ਦਾ ਨਹੀਂ ਹੁੰਦਾ ਜਿੰਨਾ ਮੈਨੂੰ ਹੁਣ ਇਹ ਸਾਫ਼ ਕਰਨ ਦਾ ਹੋਣਾ ਹੈ।
ਤੇ ਹੁਣ ਕਰਦੇ ਆ ਸਾਫ਼। ਸੱਚੀ ਮੈਨੂੰ ਬੜੀ ਪਰੇਸ਼ਾਨੀ ਆਉਂਦੀ ਜੇ ਕੋਈ ਚੀਜ਼ ਉਬਲਦੀ ਹੈ। ਕਿਹਨੂੰ ਕਿਹਨੂੰ ਆਉਂਦੀ, ਮੈਨੂੰ ਦੱਸਿਓ ਜ਼ਰੂਰ। ਹੁਣ ਮੈਂ ਇੱਧਰ ਦਿਖਾ ਦਾਂ ਤੁਹਾਨੂੰ ਅੰਸ਼ ਕੀ ਕਰਦਾ ਹੈ। ਅੰਸ਼ ਕੀ ਕਰਦਾ? ਅੰਸ਼, ਤੇਰੀ ਮਾਂ ਮਰ ਜੇ, ਚੱਲ ਬਾਹਰ ਨਿਕਲ। ਹਾਂ, ਘੱਟੇ ਦਾ ਭਰਿਆ ਜੋ ਬੈੱਡ ਤੇ ਬੈਠਾ ਤੇ ਫਿਰ ਦੇਖ। ਆਹ ਅਸੀਂ ਪੀ ਲਈ ਤੇ ਹੁਣ ਮੈਂ ਕੱਟ ਕਰਾਂਗੀ ਸਬਜ਼ੀ, ਤੇ ਫਿਰ ਸਬਜ਼ੀ ਕੱਟ ਕਰਕੇ ਕਾਲੀਆਂ ਤੋਰੀਆਂ, ਆਲੂ, ਅਦਰਕ, ਪਿਆਜ਼ ਦਾ ਸਭ, ਫਿਰ ਤੁਹਾਨੂੰ ਮਿਲਦੇ ਆ ਬਾਹਰ। ਮੰਮੀ ਨੇ ਪੀ ਲਈ, ਸਾਰਿਆਂ ਨੇ ਚਾਹ ਲਈ ਪੀ।
ਓਏ, ਆ ਵੇ ਚੀਜੀ, ਚੀਜੀ।
ਚੀਜੀ ਲਿਆਇਆ ਈ ਪਾਪਾ।
ਕੱਲੀ ਕੱਲੀ ਕੱਢੂਗਾ।
ਅੰਸ਼ ਦਾ ਪਾਪਾ ਚੀਜੀ ਲਿਆਇਆ ਅੰਸ਼ ਲਈ। ਇੱਥੇ ਬੈਠ ਦਿੰਦੇ ਏਦਾਂ ਪਾਪਾ।
ਆਪੇ ਦਊਂਗਾ।
ਇਹ ਕਿੱਥੋਂ ਲਿਆਂਦੀ ਜੇ?
ਇਹ ਵਿਕਣੀ ਆਈ।
ਹਾਂ।
ਕੱਲ ਕੀ ਆ?
ਉਹ ਇੰਨੇ ਪੈਕਟ ਅੰਸ਼ ਨੂੰ ਸਾਰੇ ਕਰ ਲੈ, ਹੈਲਥੀ ਚੀਜ਼ਾਂ।
ਡਰਾਈ ਖਿਚੜੀ। ਡਰਾਈ ਖਿਚੜੀ ਹੈ। ਨਮਕੀਨ ਦਲੀਆ, ਇਹ ਚੀਜ਼ ਵਧੀਆ।
ਹੈਂ, ਇਹਦੇ ਨਾਲ ਦੇ ਕੱਢਾਂ ਹੈ ਦੋ ਦਿਨ ਹੋਰ।
ਵਧੀਆ। ਇਹ ਕਿਤੇ ਬਿਜ਼ਨਸ ਤਾਂ ਨਹੀਂ ਕਰਨ ਲੱਗ ਪਏ?
ਨਮਕੀਨ ਦਲੀਆ।
ਸੁੱਕੀ ਖਿਚੜੀ ਲੈ। ਡੇਟ ਨੰਗੀ ਦਾ ਲਿਆਂਤੇ। ਲੈ, ਕਿੰਨੇ ਪੈਕਟ ਖਾ ਹੁਣ।
Protein protein mix.
ਹਾਂ, ਪ੍ਰੀਮੀਅਰ।
ਆ ਖੁੱਲਿਆ ਵਾ।
ਇਹ ਖੋਲ ਕੇ।
ਇਹ ਕਿੰਨੇ ਦਿੱਤੇ ਜੇ?
ਇਹ ਭੱਲੂ ਦੇ ਗਏ। ਚਾਰ ਚਾਰ ਹੀ ਚਾਰ ਸੌ ਕੈਲਰੀ।
ਤੇ ਡੇਟ ਉਹ ਮੈਂ ਡੇਟ ਦੇਖ ਲਓ, ਨੰਗੀ ਤਾਂ ਨਹੀਂ ਆ।
ਆ ਇੱਥੋਂ ਭੱਲਣ ਥੋੜੇ ਕੱਢ ਲੈਣੇ ਆ।
ਛੇ ਛੇ ਪੰਜੀ ਨੰਗੀ।
ਨੰਗੀ ਆ।
ਨਾ ਕੁਛ ਹੋਇਆ, ਡੇਢ ਹੀ ਲੰਗੀ। ਚੱਲ ਜੱਟਾਂ ਨੂੰ ਕਿਹੜਾ ਫਰਕ ਪੈਂਦਾ।
ਛੇ ਛੇ ਪੰਜੀ।
ਨਾ ਨਾ ਖੋਲੀ ਨਾ।
ਪੰਦਰਾਂ ਸੱਤ ਪੰਜੀ।
ਨੰਗੀ ਆ।
ਤਿੰਨਾਂ ਮਹੀਨੇ ਡੇਟ ਡੇਟ ਲੰਘੀ ਆ।
ਇਹ ਹੁਣ ਸਾਡੀਆਂ ਖਾਣਗੀਆਂ।
ਮੱਝਾਂ।
ਇਹ ਵੇਖਿਓ, ਤੁਹਾਨੂੰ ਹੈਲਥੀ ਫੂਡ ਮੱਝਾਂ ਨੂੰ ਖਵਾਉਂਦੇ ਆ ਵਾ। ਅੰਸ਼ ਦਾ ਨਾ ਖਾਈ, ਅੰਸ਼ ਦਾ ਕੰਮ ਹੋ ਗਿਆ। ਰਹਿਣ ਦੇ, ਵਾਧੂ ਦਲੀਆ ਆਪਣੇ ਘਰ।
ਆਹ
ਇਹ ਕੋਈ ਵਾਧੂ ਕਿਸੇ ਦਾ ਬੱਚਿਆ ਦੇ ਕੇ ਸਾਨੂੰ ਵੇਚ
ਇਹ ਕੁੱਤਾ ਪ੍ਰੋਟੀਨ ਵਾਕਿਆ ਮਿਕਸ ਹੀ।
ਤੇ ਸਾਡੀਆਂ ਮੱਝਾਂ ਖਾਣਗੀਆਂ।
ਖਾ ਕੇ ਵੇਖ, ਖਾ ਕੇ ਵੇਖ ਮਾੜਾ ਜਿਹਾ। ਭੱਲੂ ਨੇ ਵਿੱਚ ਹੱਥ ਛੋਟੇ ਨੇ।
ਰਹਿਣ ਦੋ, ਚਲੋ ਠੀਕ ਹੈ। ਇੱਧਰ ਮੈਂ
ਵਾਕਿਆ ਪ੍ਰੋਟੀਨ ਮਿਕਸ ਆ।
ਪ੍ਰੋਟੀਨ।
ਹੂੰ ਅੱਗੇ ਕਰ।
ਹੁਣ ਮੱਝਾਂ ਨੂੰ ਪ੍ਰੋਟੀਨ ਪਾਉਣ
ਇਧਰ ਮੈਂ ਕੱਟ ਰਹੀ ਹਾਂ ਸਬਜ਼ੀ ਹਜੇ ਵੀ। ਟਾਈ ਟਾਈ ਫਿਸ਼ ਹੋ ਗਈ, ਟਾਈ ਟਾਈ ਮੁੰਡਾ ਆਇਆ ਭੱਜਾ ਭੱਜਾ ਚੀਜੀ ਨੂੰ ਇੰਨੀ ਅੰਚ ਤੂੰ ਆਵਾਂ ਵੀ ਛੇਲੀਆਂ ਮੈਂ ਆਲੂ, ਪਿਆਜ਼, ਅਦਰਕ ਤੇ ਹੁਣ ਲਸਣ ਛਿਲਦੀ ਪਈ ਆ। ਫਿਰ ਇਹਨੂੰ ਧੋ ਕੇ ਫਿਰ ਕੱਟ ਕਰਕੇ ਫਿਰ ਲਾਵਾਂਗੇ ਤੜਕਾ ਤੇ ਫਿਰ ਤੁਹਾਨੂੰ ਦਿਖਾਵਾਂਗੇ ਤੜਕਾ ਲਾਉਣ ਵੇਲੇ। ਤੇ ਉਧਰ ਅੰਸ਼ ਤੇ ਗੁਰਪੇਜ ਲੱਗੇ ਮੱਝਾਂ ਵੱਲ ਬੰਨ੍ਹਦੇ ਪਏ ਨੇ, ਮੰਮੀ ਦੇ ਰੋੜੀ ਕੁੱਟਣ ਤੇ ਡੈਡੀ ਸਾਡੇ ਆਪਦੀ ਸ਼ੌਪ ਤੇ।
ਹਾਂਜੀ ਫਰੈਂਡ, ਹੁਣ ਅਸੀਂ ਕਰਦੇ ਆਪਣੀ ਰੈਸਪੀ ਸਟਾਰਟ ਤੇ ਫੁੱਲ ਵਾਚ ਕਰਿਓ ਵੀਡੀਓ ਨੂੰ, ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਇੱਥੇ ਫਰੈਂਡ ਤੇਲ ਰੱਖ ਦਿੱਤਾ ਕੁੱਕਰ 'ਚ ਤੇ ਜਿਹੜਾ ਜਿਹੜਾ ਅਸੀਂ ਮਸਾਲਾ ਬਹੁਤ ਹੀ ਸਿੰਪਲ ਤੇ ਸਾਦਗੀ ਜਿਹੇ ਤਰੀਕੇ ਨਾਲ ਅਸੀਂ ਸਬਜ਼ੀ ਬਣਾਵਾਂਗੇ।
ਤੇਲ ਗਰਮ ਰੱਖਤਾ ਸੀ। ਸਬਜ਼ੀ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਛੀਲ ਕੱਟ ਲਈ ਸੀ। ਆਲੂ ਤੋਰੀਆਂ ਧੋ ਕੇ ਕੱਟੀਆਂ ਸੀ, ਪਿਆਜ਼, ਅਦਰਕ, ਲਸਣ ਤੇ ਹਰੀਆਂ ਮਿਰਚਾਂ।
ਸਿਰਫ ਪਿਆਜ਼, ਅਦਰਕ ਤੇ ਥੋੜ੍ਹਾ ਜਿਹਾ ਲਸਣ ਤੇ ਹਰੀਆਂ ਮਿਰਚਾਂ ਤੇ ਸਬਜ਼ੀ ਆਲੂ ਦੀ ਤੇ ਕਾਲੀਆਂ ਤੋਰੀਆਂ ਦੀ ਤੁਸੀਂ ਦੇਖ ਸਕਦੇ ਜੇ ਕੱਟ ਕਰਕੇ ਰੱਖੀ ਹੋਈ ਹੈ।
ਸਿੰਪਲ ਸੋਬਰ ਜਿਹੀ ਸਬਜ਼ੀ ਬਣਾਵਾਂਗੇ ਤੇ ਤੁਹਾਡੇ ਨਾਲ ਕਰਦੇ ਹਾਂ ਵੀਡੀਓ ਸ਼ੇਅਰ।
ਤੇ ਇੱਧਰ ਹੁਣ ਤੇਲ ਸਾਡਾ ਹੋ ਚੁੱਕਾ ਹੈ ਗਰਮ। ਤੇਲ ਗਰਮ ਹੋਣ ਤੋਂ ਬਾਅਦ ਜਿਸ ਤਰ੍ਹਾਂ ਤੁਸੀਂ ਸਬਜ਼ੀ ਬਣਾਉਂਦੇ, ਸੇਮ ਹਰ ਸਬਜ਼ੀ ਦਾ ਉਹੀ ਤਰੀਕਾ ਹੁੰਦਾ, ਐਵੇਂ ਅਸੀਂ ਘੁੰਮ ਘੁਮਾ ਕੇ ਜਿਸ ਤਰ੍ਹਾਂ ਮਰਜ਼ੀ ਕਰ ਲਈਏ, ਪਰ ਇਹ ਹੈ ਕਿ ਸਬਜ਼ੀ ਵਧੀਆ ਤੇ ਇੱਕ ਸਵਾਦ ਬਣ ਜਾਂਦੀ। ਕੁੱਕਰ 'ਚ ਤਾਂ ਇੰਨੀ ਜਲਦੀ ਸਬਜ਼ੀਆਂ ਬਣਦੀਆਂ ਨਾ, ਕੋਈ ਟੈਨਸ਼ਨ ਨਹੀਂ ਵੀ ਅੱਧੇ ਘੰਟੇ 'ਚ ਤੁਹਾਡੀ ਰੋਟੀ ਤਿਆਰ ਹੋ ਜਾਂਦੀ ਬਣ ਕੇ। ਇਹ ਤੁਹਾਡੇ ਸ਼ਾਮ ਦੇ ਸੀ ਕੰਮ ਕਾਰ ਆ। ਦੇਖਿਓ, ਤੜਕਾ ਮੈਂ ਅਦਰਕ ਲਸਣ ਪਾ ਦਿੱਤਾ, ਹੁਣ ਪਿਆਜ਼ ਪਾ ਲਏ, ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੀ ਤੇ ਨਾਲ ਹੀ ਅਸੀਂ ਆਪਣੇ ਉਹੀ ਬੇਸਿਕ ਮਸਾਲੇ ਪਾ ਦਾਂਗੇ। ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਨਮਕ, ਹਲਦੀ ਤੇ ਦੇਗੀ ਮਿਰਚ, ਇਹ ਤਿੰਨੇ ਚੀਜ਼ਾਂ ਪਾ ਦੇਣੀਆਂ ਨੇ ਤੇ ਫਿਰ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਥੋੜ੍ਹਾ ਜਿਹਾ ਪਾ ਦਾਂਗੇ ਪਾਣੀ।
ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਤੇ ਤੜਕਾ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ ਜਿੰਨਾ ਤੱਕ ਤੜਕਾ ਸਾਡਾ ਤੇਲ ਨਾ ਛੱਡੇ। ਤੇ ਹੁਣ ਸਾਡਾ ਤੜਕਾ ਤੁਸੀਂ ਦੇਖ ਚੁੱਕੇ ਜੇ ਭੁੱਜ ਚੁੱਕਾ ਹੈ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਕਾਲੀਆਂ ਤੋਰੀਆਂ ਤੇ ਆਲੂ। ਪਾਣੀ ਹੁਣ ਇਹਦੇ ਵਿੱਚ ਬਿਲਕੁਲ ਨਹੀਂ ਪਾਉਣਾ, ਬਸ ਉਹ ਹੀ ਅਸੀਂ ਜਿਹੜਾ ਅੱਧੀ ਕੁ ਕੜਛੀ ਪਾਇਆ ਸੀ ਤੜਕਾ ਭੁੰਨਣ ਵੇਲੇ, ਹੁਣ ਇਸ ਤੋਂ ਬਾਅਦ ਪਾਣੀ ਨਹੀਂ ਪਾਉਣਾ ਅਸੀਂ ਇਹਨੂੰ, ਬਿਨਾਂ ਪਾਣੀ ਤੋਂ ਹੀ ਹੁਣ ਤਿੰਨ ਵਿਸਲ ਮਰਵਾਵਾਂਗੇ ਤੇ ਸਬਜ਼ੀ ਸਾਡੀ ਬਣ ਕੇ ਹੋ ਜਾਣੀ ਤਿਆਰ। ਦੇਖਿਓ ਤੇ ਕਿੰਨੀ ਵਧੀਆ ਸਬਜ਼ੀ ਬਣਦੀ ਹੈ। ਇਹ ਤੇ ਨਾ ਸੱਚੀ ਸਬਜ਼ੀ ਅੱਜ ਕੱਲ੍ਹ ਘਿਓ ਹੀ ਹੁੰਦੀ ਹੈ, ਇੰਨੀ ਵਧੀਆ ਹੁੰਦੀ ਨਾ, ਪੌਸ਼ਟਿਕ ਵੀ ਬੜੀ ਹੁੰਦੀ ਹੈ ਤੇ ਖਾਣ 'ਚ ਵੀ ਬੜੀ ਸਵਾਦ ਹੁੰਦੀ ਹੈ। ਆ ਤੁਸੀਂ ਦੇਖ ਸਕਦੇ ਜੇ, ਹੁਣ ਇਹ 'ਚ ਅਸੀਂ ਪਾਵਾਂਗੇ ਵਿਸਲ ਤਿੰਨ ਤੇ ਚਾਰ। ਤੜਕਾ ਲਾ ਲਿਆ ਸਬਜ਼ੀ ਨੂੰ ਤੇ ਹੁਣ ਇੱਥੇ ਕਰਾਂਗੇ ਬਰਤਨ ਸਾਫ਼ ਤੇ ਨਾਲੇ ਗੁੰਨਾਂਗੇ ਆਟਾ ਤੇ ਉਹਨਾਂ ਚਿਰ ਬਣ ਜਾਣੀ ਸਾਡੀ ਸਬਜ਼ੀ। ਇਹ ਸ਼ਾਮ ਦੇ ਸਾਡੇ ਕੰਮ ਕਾਰ ਆ ਰੋਜ਼ ਦੇ ਪਿੰਡਾਂ ਦੇ ਜਿਹੜੇ ਤੁਸੀਂ ਦੇਖ
ਅੰਸ਼
ਆ ਵੇਖੋ
ਰਹੇ ਜੇ।
ਕਹਿੰਦਾ ਮੇਰੀ ਕਰੀਸ।
ਮੁਸਕਾਨ।
ਇੱਧਰ ਸੁਣੋ ਕੀ ਕਹਿੰਦਾ ਮੇਰਾ ਬੇਟਾ।
ਹਾਂ।
ਜੇ ਹੁਣ ਪੈਂਟ ਦੀ ਕਰੀਸ ਬਣਾਉਣੀ ਨਾ, ਦਰਜੀ ਨੇ ਬਣਾਈ ਪੁੱਠੀ ਕਰੀਸ ਆ ਵੀ, ਉਹਨੇ ਆ ਬਣਾਤੀ ਕਰੀਸ ਇੱਥੇ ਲੈਣੀ ਸੀ।
ਹੂੰ
ਮੈਂ ਟੇਪਾ ਲਾ ਕੇ, ਨਿਸ਼ਾਨੀ ਲਾ ਕੇ ਉੱਤੇ ਹੁਣ ਪ੍ਰੈਸ ਮਾਰਨੀ ਆ।
ਹੂੰ ਬਹੁਤ ਸਿਆਣਾ ਜੇ, ਤੁਸੀਂ ਵੀ ਜਾ ਸਿੱਖ ਲਓ ਸਿਆਣੇ ਬੱਚੇ ਕੋ।
ਚੱਲ ਓਕੇ, thank you.
ਚਲੋ ਠੀਕ ਹੈ। ਇਹਨੂੰ ਇਹੋ ਵਾਲੀ ਵਰਦੀ ਆਪਾਂ ਡੱਕਦੇ ਆ, ਤੂੰ ਨਾ ਹੱਥ ਲਾਇਆ ਕਰ ਪ੍ਰੈਸ ਨੂੰ, ਮੰਨਦਾ ਨਹੀਂ।
ਇੱਥੇ ਤੁਸੀਂ ਦੇਖ ਸਕਦੇ ਸਬਜ਼ੀ ਬਣ ਕੇ ਹੋ ਚੁੱਕੀ ਹੈ ਤਿਆਰ। ਰੰਗ ਵੇਖੋ ਸਬਜ਼ੀ ਦਾ ਕਿੰਨੀ ਵਧੀਆ ਬਣੀ ਨਾ। ਤੇ ਹੁਣ ਅਸੀਂ ਖਾਵਾਂਗੇ ਸਾਰੇ ਜਣੇ ਰੋਟੀ, ਪਹਿਲਾਂ ਪਾ ਕੇ ਦੇਵਾਂਗੇ ਅੰਸ਼ ਤੇ ਮੰਗਦਾ ਪਿਆ ਸੀ।
ਕਿੰਨੀ ਵਧੀਆ ਬਣੀ ਹੈ। ਮੈਂ ਹੁਣ ਪਾ ਕੇ ਤੁਹਾਨੂੰ ਦਿਖਾਉਂਦੀ ਹਾਂ। ਧੂੰਆਂ ਜਿਹਾ ਗਰਮ ਨਾ ਭਾਫ਼ ਉੱਠਦੀ ਪਈ ਹੈ। ਮੱਖਣੀ ਨਾਲ ਚੋਪੜ ਕੇ ਤੇ ਨਾਲ ਪਾਵਾਂਗੇ ਸਬਜ਼ੀ ਕੌਲੀ 'ਚ ਤੇ ਰੋਟੀ ਖਾਵਾਂਗੇ। ਦੇਖ ਸਕਦੇ ਜੀ, ਬਿਲਕੁਲ ਪਰਫੈਕਟ ਸਬਜ਼ੀ ਬਣੀ। ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਜੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਇਧਰ ਰੱਖਿਆ ਹੋਇਆ ਦੁੱਧ ਗਰਮ ਤੇ ਹੁਣ ਇੱਥੇ ਸਾਡੇ ਸਾਰੇ ਕੰਮ ਕਾਰ, ਰੋਟੀ ਪਾਣੀ ਖਾ ਕੇ ਅਸੀਂ ਬਰਤਨ ਧੋ ਕੇ ਹੋ ਜਾਣਾ ਫ੍ਰੀ। ਇਹ ਤੁਹਾਡੇ ਨਾਲ ਅਸੀਂ ਆਪਣੀ Daily routine ਸ਼ਾਮ ਦੀ ਸ਼ੇਅਰ ਕੀਤੀ ਹੈ ਤੇ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਤੇ ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। Bye bye. ਅੰਸ਼ ਖਾਏਗਾ ਹੁਣ ਇੱਥੇ ਰੋਟੀ।
ਆ ਫਰੈਂਡ, ਅਸੀਂ ਬਣਾਈ ਹੈ ਘਿਓ ਵਾਲੀ ਸਬਜ਼ੀ ਨਾਲ ਫੁਲਕੇ।
ਠੀਕ ਹੈ ਫਰੈਂਡ, ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਨਾਲ।
ਆ ਦੇਖ ਸਕਦੇ ਜੀ, ਜ਼ਿਆਦਾ ਦਿਖਾਦਾ ਤੇ ਆਹ ਦੇਖ ਲਓ।
ਬਾਏ ਬਾਏ।
ਕਾਹਦੀ ਸਬਜ਼ੀ ਹੈ, ਮੈਨੂੰ ਦੱਸਿਓ ਜ਼ਰੂਰ।